ਮੈਂ ਜੀ ਸੁਖਜਿੰਦਰ ਸਿੰਘ, ਪੰਜਾਬ ਵਾਈਸ ਪ੍ਰਧਾਨ ਕਿਸਾਨ ਯੂਨੀਅਨ, ਮਾਝਾ ਕਿਸਾਨ ਸੰਘਰਸ਼ ਕਮੇਟੀ, ਸੁਖਜਿੰਦਰ ਸਿੰਘ ਲੰਬੜਦਾਰ ਕੱਤੋਵਾਲ ਤੋਂ। ਮੈਂ ਕਿਸਾਨ ਆਗੂ ਹੋਣ ਕਾਰਨ ਮੈਂ ਹੀ ਇੱਥੇ ਆ ਮਿੱਲ 'ਚ, ਪਨਿਆੜ ਮਿੱਲ 'ਚ ਖੜ੍ਹੇ ਆ। ਇੱਥੇ ਇਸੇ ਮਸਲੇ 'ਚ ਅਸੀਂ ਆਏ ਆ। ਇੱਥੇ ਬਹੁਤ ਜ਼ਿਆਦਾ ਜਾੜ ਜਿਹੜਾ, ਜਾੜ ਦਾ ਨੂੰ ਕਿਸੇ ਨੇ ਵੇਖਿਆ ਨਹੀਂਗਾ। ਕਿਸਾਨਾਂ ਵਾਸਤੇ ਜਿਹੜੀਆਂ ਸ਼ੈੱਡ ਕੋਈ ਨਹੀਂ। ਅੱਜ ਬਾਰਿਸ਼ ਪੈ ਰਹੀ ਹੈ ਬਹੁਤ ਜ਼ਿਆਦਾ ਤੇ ਕੋਈ ਕਿਤੇ ਖਲੋਣ ਨੂੰ ਥਾਂ ਨਹੀਂ। ਅਸੀਂ ਜੀਐਮ ਸਾਹਿਬ ਨੂੰ ਇਸੇ ਕੰਮ ਮਿਲਣ ਆਏ ਹਾਂ। ਉਹ ਕਹਿ ਰਹੇ ਸੀ ਵੀ 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਦੇਣਾ ਸੀ, ਉਹ ਸਾਨੂੰ ਦਿੱਤਾ ਨਹੀਂ ਤੇ ਅਸੀਂ ਬਣਾ ਨਹੀਂ ਸਕੇ। ਅਸੀਂ ਉਹਨਾਂ ਨੂੰ ਇਹ ਕਹਿਣ ਆਏ ਹਾਂ, ਬੇਨਤੀ ਕਰਨਾ ਵੀ ਕਿਸਾਨਾਂ ਵਾਸਤੇ ਕੀ ਆ, ਕਿਸਾਨ ਰੁਲ ਰਹੇ ਨੇ ਭਿੱਜ ਭਿੱਜ ਕੇ, ਉੱਥੇ ਉਹਨਾਂ ਨੂੰ ਖਲੋਣ ਨੂੰ ਥਾਂ ਨਹੀਂਗਾ, ਉਹ ਕਿੱਥੇ ਖਲੋਣ? ਤੁਸੀਂ ਤੇ ਜਿਹੜੇ ਮੁਲਾਜ਼ਮ ਨੇ ਉਹ ਚਲੋ ਅੰਦਰਾਂ 'ਚ ਵੜ ਗਏ, ਭਿੱਜ ਕੇ ਆ ਗਏ ਤੇ ਅੰਦਰ ਵੜ ਗਏ। ਕਿਸਾਨ ਭਿੱਜ ਕੇ ਕਿੱਥੇ ਵੜਨ? ਉੱਥੇ ਕੋਈ ਥਾਂ ਨਹੀਂ ਖਲੋਣ ਨੂੰ। ਅਸੀਂ ਉਹਨਾਂ ਨੂੰ ਕਿਹਾ ਵੀ ਸ਼ੈੱਡਾਂ ਬਣਾਓ ਤੇ ਜਾੜ ਸਹੀ ਕਰੋ, ਤੇ ਗੋਡੇ ਗੋਡੇ ਪਾਣੀ ਆ ਜਾੜ ਦੇ ਵਿੱਚ ਇਸ ਟਾਈਮ। ਤੇ ਉਹਨਾਂ ਨੇ ਇਹ ਅੱਗੋਂ ਪ੍ਰੋਬਲਮ ਦੱਸਤੀ ਆ ਵੀ ਸਾਡੇ ਕੋਲ ਬਜਟ ਨਹੀਂ, ਸਾਡੇ ਕੋਲ 9 ਕਰੋੜ ਰੁਪਈਆ ਜਿਹੜਾ ਕਿ ਸਰਕਾਰ ਨੇ ਦੇਣਾ ਸੀ, ਉਹ ਸਾਨੂੰ ਦਿੱਤਾ ਨਹੀਂ, ਅਸੀਂ ਕਾਹਦਾ ਬਣਾਈਏ? ਮੈਂ ਇਹ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ ਵੀ ਉਹਨਾਂ ਦਾ ਪੈਸਾ ਜਿਹੜਾ 9 ਕਰੋੜ ਦਿੱਤਾ ਜਾਵੇ ਤੇ ਜਾੜ ਤੇ ਜਿਹੜਾ ਵਧੀਆ ਬਣ ਸਕੇ, ਸ਼ੈੱਡਾਂ ਬਣ ਸਕਣ ਤੇ ਕਿਸਾਨ ਜਿਹੜੇ ਨੇ ਉਹ ਖੁਸ਼ਹਾਲੀ ਹੋ ਸਕਣ। ਇਹ ਬਹੁਤ ਵੱਡੀ ਪ੍ਰੋਬਲਮ ਹੈ। ਇੱਕ ਪ੍ਰੋਬਲਮ ਇੱਥੇ ਇਹ ਵੀ ਆ ਵੀ ਪੇਮੈਂਟ ਇਹਨਾਂ ਦੀ ਸਹੀ ਨਹੀਂ ਪੈ ਰਹੀ। ਸਰਕਾਰੀ ਮਿਲ ਦੀ ਜਿਹੜੀ ਪੇਮੈਂਟ ਹੈ, ਦੂਜੀਆਂ ਪੇਮੈਂਟਾਂ ਜਿਹੜੀਆਂ ਨਹੀਂ ਸਹੀ ਪੈ ਰਹੀਆਂ, ਉਹ ਪੇਮੈਂਟਾਂ ਦੀ ਵੀ ਬੇਨਤੀ ਆ ਵੀ ਪੇਮੈਂਟ ਵੀ ਜਲਦੀ ਤੋਂ ਜਲਦੀ ਇਹਨਾਂ ਦੀ, ਕਿਸਾਨਾਂ ਦੀ ਪਾਈ ਜਾਏ ਤੇ ਕਿਸਾਨ ਜਿਹੜਾ ਥੋੜ੍ਹਾ ਬਹੁਤਾ ਜਿੱਥੇ ਵੀ ਕਿਤੇ ਪੈਸੇ ਦੇਣੇ ਆ, ਠੇਕੇ ਦੇਣੇ ਆ, ਹੋਰ ਕਈ ਕੰਮ ਕਰਨੇ ਆ, ਉਹ ਦੇ ਸਕਣ।
ਮੈਂ ਬਲਜਿੰਦਰ ਸਿੰਘ, ਮਾਝਾ ਕਿਸਾਨ ਸੰਘਰਸ਼ ਕਮੇਟੀ, ਬਲਾਕ ਪ੍ਰਧਾਨ ਦਰੰਗਲਾ। ਅੱਜ ਆਪਾਂ ਜਿਹੜੇ ਆ ਪਨਿਆੜ ਮਿੱਲ, ਸ਼ੂਗਰ ਮਿੱਲ ਚ ਆਏ ਆ, ਜੀਐਮ ਸਾਹਿਬ ਨੂੰ ਮਿਲਣ, ਇੱਕ ਬੇਨਤੀ ਕਰਨ ਆਏ ਸੀ ਅਸੀਂ ਕਿ ਜੋ ਇੱਥੇ ਕਿਸਾਨ ਗੰਨਾ ਲੈ ਕੇ ਆਉਂਦੇ, ਆਪਣੇ ਟਰੈਕਟਰ ਲੈ ਕੇ ਆਉਂਦੇ ਆ, ਉਹਨਾਂ ਦੇ ਬੈਠਣ ਨੂੰ, ਉਹਨਾਂ ਦੇ ਕੋਈ ਬਾਥਰੂਮ ਵਾਸਤੇ ਜਾਂ ਕੰਟੀਨ ਦੀ ਕੋਈ ਵੀ ਸੁਵਿਧਾ ਨਹੀਂ ਆ। ਅੱਜ ਇੰਨੀ ਬਾਰਿਸ਼ ਹੋ ਰਹੀ ਆ, ਕਿਸਾਨ ਟਰਾਲੀਆਂ ਦੇ ਥੱਲੇ ਵੜੇ ਆ ਤੇ ਕੋਈ ਹਾਦਸਾ ਹੋਣ ਤੋਂ ਪਹਿਲਾਂ ਜਿਹੜੇ ਇੱਥੇ ਟੀਨ ਸ਼ੈੱਡਾਂ ਪਾ ਕੇ ਵਧੀਆ ਬਾਥਰੂਮ ਤੇ ਕੰਟੀਨ ਦਾ ਜਿਹੜਾ ਪ੍ਰਬੰਧ ਕਰਨਾ ਚਾਹੀਦਾ। ਲੇਕਿਨ ਜਦੋਂ ਅਸੀਂ ਆਪਣੀ ਪ੍ਰੋਬਲਮ ਜੀਐਮ ਸਾਹਿਬ ਨੂੰ ਦੱਸੀ ਤੇ ਜੀਐਮ ਸਾਹਿਬ ਨੇ ਅੱਗੋਂ ਇੱਕ ਹੋਰ ਸਾਨੂੰ ਪ੍ਰੋਬਲਮ ਕ੍ਰੀਏਟ ਕਰਤੀ ਕਿ ਦੇਖੋ ਜੀ, 9 ਕਰੋੜ ਰੁਪਈਆ ਜਿਹੜਾ ਸਰਕਾਰ ਨੇ ਜਿਹੜਾ ਮਿੱਲ ਦੀ ਮੇਨਟੇਨੈਂਸ ਵਾਸਤੇ ਦੇਣਾ ਸੀ ਤੇ ਉਹਨਾਂ ਨੇ ਦਿੱਤਾ ਨਹੀਂ, ਤੇ ਅਸੀਂ ਸ਼ੈੱਡਾਂ ਕਿੱਥੋਂ ਬਣਾਈਏ? ਤੇ ਮੈਂ ਸਰਕਾਰ ਦੇ ਧਿਆਨ 'ਚ ਇਹੋ ਗੱਲ ਲਿਆਉਣਾ ਚਾਹੁੰਦਾ ਕਿ ਤੁਸੀਂ ਜਦੋਂ ਉਦਘਾਟਨ ਕਰਕੇ ਗਏ, ਇੱਥੇ ਭਗਵੰਤ ਮਾਨ ਸਾਹਿਬ ਆਏ, ਇੱਥੇ ਲੋਕਲ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆਏ, ਹੋਰ ਇਹਨਾਂ ਦੇ ਜੋ ਚੇਅਰਮੈਨ ਵਗੈਰਾ ਆਏ, ਯਾਰ ਤੁਸੀਂ ਇੱਥੇ ਇਹ ਨਹੀਂ ਵੇਖਿਆ ਕਿ ਕਿਸਾਨਾਂ ਨੇ ਕਿੱਥੇ ਬਹਿਣਾ? ਜੇ ਅੱਜ ਕਿਸਾਨ ਗੋਡੇ ਗੋਡੇ ਪਾਣੀ 'ਚ ਖੜੇ ਆ ਤੇ ਭਗਵੰਤ ਮਾਨ ਸਾਹਿਬ ਆਪਣੇ ਆਫਿਸ 'ਚ ਬੈਠੇ ਆ ਜਾਂ ਜੀਐਮ ਸਾਹਿਬ ਆਪਣੇ ਆਫਿਸ 'ਚ ਬੈਠੇ ਆ, ਤੇ ਕਿਸਾਨ ਕਿੱਥੇ ਬੈਠਣ?
ਇਸ ਕਰਕੇ ਜਿਹੜੀ ਆ ਅਸੀਂ ਪੂਰਨ ਜ਼ੋਰ ਜਿਹੜੀ ਕਿਸਾਨਾਂ ਵੱਲੋਂ ਇਹ ਜਿਹੜੀ ਆ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਕਰਦੇ ਆ ਕਿ ਜੋ ਸਰਕਾਰੀ ਅਦਾਰੇ ਆ, ਜੋ ਪਨਿਆੜ ਮਿੱਲ ਆ, ਉਹਦੇ ਵਿੱਚ ਬਿਲਕੁਲ ਧਿਆਨ ਇਸ ਟਾਈਮ ਨਹੀਂ ਦਿੱਤਾ ਜਾ ਰਿਹਾ, ਇਹਦੇ ਵੱਲ ਗੌਰ ਕੀਤੀ ਜਾਏ ਤੇ ਕਿਸਾਨਾਂ ਦਾ ਜਿਹੜਾ ਬਣਦਾ ਹੱਕ ਆ, ਉਹਨਾਂ ਦੀਆਂ ਪੇਮੈਂਟਾਂ ਜਿਹੜੀਆਂ ਉਹ ਤੁਸੀਂ ਬੜੀਆਂ ਲੇਟ ਕਰ ਰਹੇ ਹੋ। 60 ਰੁਪਏ ਦੀ ਸਬਸਿਡੀ ਆਣੀ ਆ, 70 ਰੁਪਏ ਸਬਸਿਡੀ ਆਣੀ ਆ, ਨਾਲ ਦੀ ਨਾਲ ਪੇਮੈਂਟਾਂ ਕਰਕੇ ਜਲਦੀ ਤੋਂ ਜਲਦੀ ਜਿਹੜੇ ਆ ਕਿਸਾਨਾਂ ਦੇ ਖਾਤੇ ਪਾਏ ਜਾਣ, ਤਾਂ ਕਿ ਕਿਸਾਨਾਂ ਨੇ ਜੋ ਆਪਣੇ ਰੋਜ਼ਮੱਰਾ ਦੇ ਖਰਚੇ ਕਰਨੇ ਆ ਘਰਾਂ ਦੇ ਵਿੱਚ, ਉਹ ਕਿਸਾਨੀ ਤੇ ਹੀ ਨਿਰਭਰ ਨੇ ਸਾਰੇ। ਤੇ ਇਸ ਕਰਕੇ ਫਿਰ ਦੂਜੀ ਗੱਲ ਹੋਰ ਆ ਕਿ 2 ਸਾਲ ਹੋ ਗਏ ਆ ਮਿੱਲ ਨੂੰ ਵੱਡੀ ਹੋਈ ਨੂੰ, ਤਿਆਰ ਹੋਈ ਨੂੰ, ਇਹਨਾਂ ਨੇ ਬਿਲਕੁਲ ਜਾੜ ਵੱਲ ਧਿਆਨ ਨਹੀਂ ਦਿੱਤਾ ਕਿ ਟਰੈਕਟਰ ਕਿੱਥੇ ਲੱਗਣੇ ਆ, ਮੀਂਹ ਹਨੇਰੀ ਦੇ ਵਿੱਚ ਜਿਹੜਾ ਕਿਸਾਨਾਂ ਨੇ ਕਿੱਥੇ ਬਹਿਣਾ ਖਲੋਣਾ। ਇਸ ਕਰਕੇ ਇਹਦੇ ਸਬੰਧ ਵਿੱਚ ਆਪਾਂ ਜਿਹੜੀ ਆ ਹੁਣ ਥੋੜ੍ਹੇ ਦਿਨਾਂ ਦੇ ਵਿੱਚ ਇੱਥੇ ਜੋ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਆ, ਉਹਨਾਂ ਨਾਲ ਵੀ ਕੋਈ ਇੱਕ ਮੀਟਿੰਗ ਰੱਖਾਂਗੇ ਤੇ ਸਰਕਾਰ ਤੱਕ ਆਪਣੀ ਜਿਹੜੀ ਆ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।